ਇਹ ਹੈ ਦੇਸ਼ ਦੀ ਸਭ ਤੋਂ ਉੱਚੀ ਧਾਰਮਿਕ ਯਾਦਗਾਰ। ਚੰਡੀਗੜ੍ਹ ਤੋਂ ਸਰਹੰਦ ਵੱਲ ਜਾਂਦਿਆਂ ਸਿਰਫ 15 ਕਿਲੋਮੀਟਰ ਦੀ ਦੂਰੀ ਤੇ ਚਪੜਚਿੜੀ ਦੇ ਮੈਦਾਨ ਵਿੱਚ ਖੜ੍ਹਾ ਇਹ 328 ਫੁੱਟ ਉੱਚਾ ਅੱਠ ਭੁਜਾ ਬੁਰਜ ਬਹੁਤ ਦੂਰੋਂ ਹੀ ਦਿਖਾਈ ਦੇ ਜਾਂਦਾ ਹੈ। ਬਨੂੜ ਖਰੜ ਵਾਲੇ ਮਾਰਗ ਤੋਂ ਅੰਦਰ ਵੱਲ ਆਈਏ ਤਾਂ ਇਹ ਹੈ ਇਸ 20 ਏਕੜ 'ਚ ਫੈਲੀ ਯਾਦਗਾਰ ਦਾ ਮੁੱਖ ਦਰਵਾਜ਼ਾ, ਜੋ ਮਈ 1710 ਵਿੱਚ ਸਿੱਖ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੀ ਮੁਗਲ ਸੈਨਾ ਤੇ ਸ਼ਾਨਦਾਰ ਜਿੱਤ ਦੀ ਯਾਦ ਨੂੰ ਸਮਰਪਿਤ ਹੈ। 170 ਫੁੱਟ ਦੀ ਤੇਜ਼ ਰਫ਼ਤਾਰ ਨਾਲ ਆਉਣ ਵਾਲੇ ਤੂਫਾਨ ਦਾ ਮੁਕਾਬਲਾ ਕਰ ਸਕਣ ਵਾਲਾ ਇਹ ਬੁਰਜ ਖਾਲਸਾਈ ਫੌਜਾਂ ਦੀਆਂ ਤਿੰਨ ਜਿੱਤਾਂ ਨੂੰ ਦਰਸਾਉਂਦਾ ਹੈ। 67 ਫੁੱਟ ਤੇ ਬਣੀ ਪਹਿਲੀ ਮੰਜ਼ਿਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਮਾਣੇ ਨੂੰ ਫਤਿਹ ਕਰਨ ਦੀ ਪ੍ਰਤੀਕ ਹੈ। 117 ਫੁੱਟ ਤੇ ਬਣੀ ਦੂਜੀ ਮੰਜ਼ਿਲ ਸਢੌਰੇ ਤੇ ਪਾਈ ਫਤਿਹ ਨੂੰ ਦਰਸਾਉਂਦੀ ਹੈ ਅਤੇ 220 ਫੁੱਟ ਤੇ ਬਣੀ ਮੰਜ਼ਿਲ ਚਪੜਚਿੜੀ ਦੇ ਮੈਦਾਨ ਵਿੱਚ ਮੁਗਲਾਂ ਤੇ ਪਾਈ ਫਤਿਹ ਦੀ ਪ੍ਰਤੀਕ ਹੈ। ਇਸ ਦੇ ਧੁਰ ਉੱਪਰ ਗੁੰਬਦ ਤੇ ਉਸ ਉੱਪਰ ਖੰਡਾ ਖਾਲਸੇ ਦੀ ਜਿੱਤ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਚਪੜਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਦੇ ਮੌਕੇ ਤੇ ਜਨਵਰੀ 2011 ਵਿੱਚ ਇਸ ਯਾਦਗਾਰ ਦਾ ਕੰਮ ਆਰੰਭਿਆ ਗਿਆ ਸੀ ਅਤੇ 11 ਮਹੀਨੇ ਦੇ ਰਿਕਾਰਡ ਸਮੇਂ ਵਿੱਚ ਇਸ ਨੂੰ ਸੰਪੂਰਨ ਕਰਕੇ ਨਵੰਬਰ ਦੇ ਮਹੀਨੇ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਸੀ। ਚਪੜਚਿੜੀ ਦੀ ਜੰਗ ਉਹ ਇਤਿਹਾਸਕ ਜੰਗ ਸੀ ਜਿਸ ਵਿੱਚ ਖਾਲਸੇ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਸੋਧ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਅਤੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ। ਇਹ ਜੰਗ 17 ਮਈ 1710 ਨੂੰ ਹੋਈ ਸੀ। ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਜਾਣ ਵਾਲਾ ਸਥਾਨ ਸਰਹੰਦ ਇੱਥੋਂ ਸਿਰਫ 20 ਕਿਲੋਮੀਟਰ ਦੇ ਫਾਸਲੇ ਤੇ ਹੈ। ਯਾਦਗਾਰ ਵਿੱਚ ਬੁਰਜ ਦੇ ਤਲਾਬ ਦੇ ਨਾਲ-ਨਾਲ ਦੱਖਣ ਪੂਰਬੀ ਦਿਸ਼ਾ ਵਿੱਚ ਪੁਰਾਣੇ ਟਿੱਬਿਆਂ ਵਰਗੀਆਂ 6 ਥਾਵਾਂ ਵਿਕਸਿਤ ਕੀਤੀਆਂ ਗਈਆਂ ਨੇ। ਬਿਲਕੁਲ ਸਾਹਮਣੇ ਟਿੱਬੇ ਤੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਦਾ ਰੂਪ ਬਖਸ਼ਿਆ ਸੀ। ਇਸੇ ਬਾਬਾ ਬੰਦਾ ਸਿੰਘ ਨੇ 7 ਸਾਲਾਂ ਦੇ ਛੋਟੇ ਜਿਹੇ ਅਰਸੇ ਵਿੱਚ ਹੀ ਮੁਗਲ ਰਾਜ ਦੇ ਪੈਰ ਉਖਾੜ ਦਿੱਤੇ ਸਨ। ਚਪੜਚਿੜੀ ਦੀ ਜੰਗ ਵਾਲੀ ਸ਼ਾਮ ਉਹਨਾਂ ਸਰਹੰਦ ਫਤਿਹ ਕੀਤੀ। ਫਿਰ ਸਿੱਖ ਰਾਜ ਸਥਾਪਿਤ ਕਰਦਿਆਂ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਸਿੱਕੇ ਚਲਾਏ, ਨਵਾਂ ਕੈਲੰਡਰ ਸ਼ੁਰੂ ਕੀਤਾ ਅਤੇ ਪੰਜਾਬ 'ਚ ਜ਼ਿਮੀਂਦਾਰਾ ਪ੍ਰਣਾਲੀ ਖਤਮ ਕਰਕੇ ਵਾਹੀ ਕਰਨ ਵਾਲਿਆਂ ਨੂੰ ਜ਼ਮੀਨਾਂ ਦੇ ਅਸਲ ਮਾਲਕ ਬਣਾ ਦਿੱਤਾ। ਆਓ ਹੁਣ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਪੰਜ ਯੋਧਿਆਂ ਦੇ ਨਾਲ ਜਿਹੜੇ ਜੰਗੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਮੋਢੇ ਨਾਲ ਮੋਢਾ ਲਾ ਕੇ ਲੜੇ। ਝੀਲ ਦੇ ਨਾਲ-ਨਾਲ ਸੱਜੇ ਹੱਥ ਚੱਲਦਿਆਂ ਤੁਸੀਂ ਦੇਖ ਸਕਦੇ ਹੋ ਭਾਈ ਰਾਮ ਸਿੰਘ ਦਾ ਬੁੱਤ, ਜੋ ਬਾਬਾ ਬੰਦਾ ਸਿੰਘ ਬਹਾਦਰ ਦੇ ਮੁੱਖ ਸੈਨਾਪਤੀ ਸਨ ਅਤੇ ਮਹਾਨ ਯੋਧੇ ਭਾਈ ਬਾਜ ਸਿੰਘ ਦੇ ਭਰਾ ਸਨ। ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ 9 ਜੂਨ 1716 ਨੂੰ ਸ਼ਹੀਦ ਕਰ ਦਿੱਤਾ ਗਿਆ ਸੀ।
ਇਸ ਟਿੱਲੇ ਤੇ ਬਿਰਾਜਮਾਨ ਹੈ ਬੁੱਤ ਭਾਈ ਮਾਲੀ ਸਿੰਘ ਦਾ, ਜੋ ਭਾਈ ਆਲੀ ਸਿੰਘ ਦੇ ਭਰਾ ਸਨ। ਉਹਨਾਂ ਨੇ ਸੂਬਾ ਸਰਹੰਦ ਦੀ ਨੌਕਰੀ ਛੱਡ ਕੇ ਸਿੱਖ ਸੰਘਰਸ਼ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ। ਇੱਕ ਸੈਨਿਕ ਟੁਕੜੀ ਦੇ ਕਮਾਂਡਰ ਭਾਈ ਮਾਲੀ ਸਿੰਘ ਨੇ ਵੀ ਅਨੇਕਾਂ ਤਸੀਹੇ ਝੱਲਦਿਆਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ 9 ਜੂਨ 1716 ਨੂੰ ਸ਼ਹਾਦਤ ਦਾ ਜਾਮ ਪੀਤਾ। ਇਸ ਟਿੱਲੇ ਤੇ ਤੁਸੀਂ ਦੇਖ ਸਕਦੇ ਹੋ ਮੀਰਪੁਰ ਪੱਟੀ ਵਾਸੀ ਭਾਈ ਬਾਜ ਸਿੰਘ ਦਾ ਬੁੱਤ, ਜਿਨ੍ਹਾਂ ਨੂੰ ਚਪੜਚਿੜੀ ਦੀ ਜੰਗ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਿੱਖ ਰਾਜ ਦੇ ਪਹਿਲੇ ਸੂਬੇਦਾਰ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੇ ਵੀ ਮੁਗਲਾਂ ਨਾਲ ਕਈ ਯੁੱਧਾਂ ਵਿੱਚ ਬੇਹੱਦ ਬਹਾਦਰੀ ਦਿਖਾਈ ਸੀ। ਉਹਨਾਂ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ 9 ਜੂਨ 1716 ਨੂੰ ਸ਼ਹਾਦਤ ਦਾ ਜਾਮ ਪੀਤਾ ਸੀ। ਇਸ ਟਿੱਲੇ ਤੇ ਬੁੱਤ ਲੱਗਿਆ ਏ ਪਿੰਡ ਸਿੰਘਾਂ ਦੀ ਸਲੌਦੀ ਦੇ ਵਸਨੀਕ ਭਾਈ ਆਲੀ ਸਿੰਘ ਦਾ। ਉਹ ਵੀ ਆਪਣੇ ਭਰਾ ਮਾਲੀ ਸਿੰਘ ਵਾਂਗ ਸੂਬਾ ਸਰਹੰਦ ਦੀ ਫੌਜਦਾਰੀ ਛੱਡ ਕੇ ਆਪਣੇ ਸਾਥੀਆਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋਏ ਸਨ ਅਤੇ ਪਹਿਲਾ ਖਾਲਸਾ ਰਾਜ ਸਥਾਪਿਤ ਹੋਣ ਮਗਰੋਂ ਭਾਈ ਬਾਜ ਸਿੰਘ ਦੇ ਨਾਲ ਸਰਹੰਦ ਦੇ ਮੀਤ ਸੂਬੇਦਾਰ ਥਾਪੇ ਗਏ ਸਨ। ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ 9 ਜੂਨ 1716 ਨੂੰ ਸ਼ਹੀਦ ਹੋਏ ਸਨ। ਇਸ ਟਿੱਲੇ ਤੇ ਤੁਸੀਂ ਦੇਖ ਸਕਦੇ ਹੋ ਭਾਈ ਫਤਿਹ ਸਿੰਘ ਦਾ ਬੁੱਤ, ਜਿਨ੍ਹਾਂ ਦੀ ਅਗਵਾਈ ਵਿੱਚ ਮਾਲਵੇ ਦੇ ਅਨੇਕਾਂ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋਏ ਸਨ। 1709 ਵਿੱਚ ਸਮਾਣੇ ਦੀ ਫਤਿਹ ਤੋਂ ਬਾਅਦ ਉਹਨਾਂ ਨੂੰ ਉੱਥੇ ਦਾ ਸੂਬੇਦਾਰ ਬਣਾਇਆ ਗਿਆ ਸੀ। ਚਪੜਚਿੜੀ ਦੀ ਜੰਗ ਵਿੱਚ ਉਹਨਾਂ ਇੱਕ ਨਿਰਣਾਇਕ ਭੂਮਿਕਾ ਨਿਭਾਈ ਅਤੇ ਉਹਨਾਂ ਨੂੰ ਵੀ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਸ਼ਹੀਦ ਕਰ ਦਿੱਤਾ ਗਿਆ ਸੀ। ਜਦੋਂ ਅਸੀਂ ਭਾਈ ਆਲੀ ਸਿੰਘ ਦੇ ਬੁੱਤ ਵੱਲੋਂ ਭਾਈ ਫਤਿਹ ਸਿੰਘ ਦੇ ਬੁੱਤ ਵੱਲ ਵਧਦੇ ਹਾਂ ਤਾਂ ਦੋਵਾਂ ਵਿਚਕਾਰ ਮੈਡੀਟੇਸ਼ਨ ਗਾਰਡਨ ਦੀ ਸ਼ਿਲਾ ਲੱਗੀ ਦਿਖਾਈ ਦਿੰਦੀ ਹੈ, ਪਰ ਇਸ ਥਾਂ ਤੇ ਕੋਈ ਵੀ ਅਜਿਹੀ ਵਿਸ਼ੇਸ਼ਤਾ ਦਿਖਾਈ ਨਹੀਂ ਦਿੰਦੀ। ਬਸ ਇਹ ਮਹਿਜ ਇੱਕ ਰਸਮ ਪੂਰਤੀ ਹੀ ਦਿਖਾਈ ਦਿੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਵਾਲੇ ਟਿੱਲੇ ਦੇ ਸੱਜੇ ਪਾਸਿਓਂ ਨਿਕਲ ਕੇ ਜਦੋਂ ਅਸੀਂ ਵਿਸ਼ਾਲ ਬੁਰਜ ਦੇ ਹੇਠਾਂ ਪੁੱਜਦੇ ਹਾਂ ਤਾਂ ਸਾਹਮਣੇ ਦੋ ਲਿਫਟਾਂ ਲੱਗੀਆਂ ਦਿਖਾਈ ਦਿੰਦੀਆਂ ਹਨ, ਜਿਨ੍ਹਾਂ ਰਾਹੀਂ ਇਸ ਮੀਨਾਰ ਦੇ ਉੱਪਰ ਤੱਕ ਜਾਇਆ ਜਾ ਸਕਦਾ ਹੈ। ਨਾਲ ਪੌੜੀਆਂ ਵੀ ਹਨ, ਪਰ ਪੌੜੀਆਂ ਬੰਦ ਕੀਤੀਆਂ ਹੋਈਆਂ ਹਨ ਅਤੇ ਲਿਫਟਾਂ ਚੱਲਦੀਆਂ ਨਹੀਂ। ਯਾਦਗਾਰ ਦੇ ਦਫ਼ਤਰ ਵਾਲਿਆਂ ਦਾ ਕਹਿਣਾ ਹੈ ਕਿ ਇਹ ਅਜੇ ਖਰਾਬ ਹਨ ਅਤੇ ਠੀਕ ਕਰਵਾਉਣ ਵਾਲੀਆਂ ਹਨ। ਕਦੋਂ ਠੀਕ ਹੋਣਗੀਆਂ, ਕੋਈ ਜਵਾਬ ਨਹੀਂ। ਭਾਈ ਫਤਿਹ ਸਿੰਘ ਦੇ ਬੁੱਤ ਵਾਲਾ ਟਿੱਲਾ ਦਰਅਸਲ ਅੰਦਰੋਂ ਆਡੀਟੋਰੀਅਮ ਹੈ, ਜਿੱਥੇ ਸ਼ਨੀਵਾਰ ਤੇ ਐਤਵਾਰ ਨੂੰ ਚਪੜਚਿੜੀ ਬਾਰੇ ਸ਼ੋਅ ਦਿਖਾਇਆ ਜਾਂਦਾ ਹੈ, ਪਰ ਬਾਕੀ ਦਿਨ ਕਿਉਂ ਨਹੀਂ, ਫਿਲਹਾਲ ਇਸ ਦਾ ਜਵਾਬ ਕਿਧਰੋਂ ਨਹੀਂ ਲੱਭਦਾ। ਹਾਂ, ਭਾਈ ਰਾਮ ਸਿੰਘ ਦੇ ਬੁੱਤ ਹੇਠਾਂ ਟਿੱਲੇ 'ਚ ਕੈਂਟੀਨ ਜ਼ਰੂਰ ਚੱਲਦੀ ਹੈ। ਭਾਵੇਂ ਇਸ ਯਾਦਗਾਰ ਵਿੱਚ ਦਾਖਲੇ ਦੀ ਕੋਈ ਫੀਸ ਨਹੀਂ, ਪਰ ਪਿਛਲੇ ਕੁਝ ਸਮੇਂ ਤੋਂ ਵਾਹਨ ਪਾਰਕਿੰਗ ਲਈ ਫੀਸ ਲਾ ਦਿੱਤੀ ਗਈ ਹੈ। ਅਗਰ ਇਸ ਯਾਦਗਾਰ ਬਾਰੇ ਵਿਸਥਾਰਪੂਰਵਕ ਜਾਣਕਾਰੀ ਚਾਹੁੰਦੇ ਹੋ ਤਾਂ ਰਿਸੈਪਸ਼ਨ ਤੋਂ ਅੰਗਰੇਜ਼ੀ ਤੇ ਪੰਜਾਬੀ ਵਿੱਚ ਦੋ ਫੋਲਡਰ ਜ਼ਰੂਰ ਲੈ ਸਕਦੇ ਹੋ।
ਪੰਜਾਬੀ ਦਾ ਫੋਲਡਰ ਸ਼ਾਇਦ ਅੰਗਰੇਜ਼ੀ ਵਾਲੇ ਫੋਲਡਰ ਦਾ ਮਸ਼ੀਨੀ ਅਨੁਵਾਦ ਹੈ, ਜਿਸ ਵਿੱਚ ਪੰਜਾਬੀ ਵਾਲਾ ਰੰਗ ਗੁੰਮ ਹੈ। ਮੁੱਖ ਦਰਵਾਜ਼ੇ ਤੇ ਰਿਸੈਪਸ਼ਨ ਕੇਂਦਰ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਚਿੱਤਰਾਂ ਸਹਿਤ ਜਾਣਕਾਰੀ ਦਿੱਤੀ ਗਈ ਹੈ, ਪਰ ਚਿੱਤਰਸ਼ਾਲਾ ਬਾਰੇ ਬਾਹਰ ਕੋਈ ਜਾਣਕਾਰੀ ਨਹੀਂ। ਹਾਂ, ਬਾਹਰ ਫੋਟੋਗ੍ਰਾਫੀ ਲਈ ਮਨਾਹੀ ਵਾਲੀ ਲਿਖਤ ਲੱਗੀ ਜ਼ਰੂਰ ਦਿਖਾ ਦਿੱਤੀ ਜਾਂਦੀ ਹੈ, ਜਦਕਿ ਅੰਦਰ ਸਤਿਕਾਰ ਦੀ ਭਾਵਨਾ ਨਾਲ ਫੋਟੋਗ੍ਰਾਫੀ ਕਰਨ ਬਾਰੇ ਹਦਾਇਤ ਦਿੱਤੀ ਗਈ ਹੈ। ਕੈਮਰਾ ਹੱਥ 'ਚ ਦੇਖ ਕੇ ਵੀਡੀਓਗ੍ਰਾਫੀ ਕਰਨ ਤੋਂ ਮਨਾਹੀ ਕਰ ਦਿੱਤੀ ਗਈ, ਪਰ ਜਦੋਂ ਇਸ ਬਾਰੇ ਪੁੱਛਿਆ ਗਿਆ ਤਾਂ ਦੱਸਿਆ ਗਿਆ ਕਿ ਇਹ ਪਾਬੰਦੀ ਤਾਂ ਪ੍ਰੀ ਮੈਰਿਜ ਸ਼ੂਟ ਲਈ ਹੈ। ਅਜਿਹੀ ਅਧੂਰੀ ਜਾਣਕਾਰੀ ਅਧਿਕਾਰੀਆਂ ਦੀ ਮਨਮਰਜ਼ੀ ਨੂੰ ਉਤਸ਼ਾਹਿਤ ਕਰਦੀ ਹੈ। ਯਾਦਗਾਰ ਅੰਦਰ ਖਿਡੌਣਾ ਕਾਰ ਚਲਾਉਣ ਲਈ 5 ਮਿੰਟ ਦੇ 100 ਰੁਪਏ ਨਿਰਧਾਰਤ ਕੀਤੇ ਗਏ ਹਨ। ਅੰਦਰ ਘੋੜੇ ਤਾਂ ਕਿਧਰੇ ਵੀ ਦਿਖਾਈ ਨਹੀਂ ਦਿੱਤੇ, ਪਰ ਸ਼ਾਇਦ ਲੱਕੜ ਦੇ ਘੋੜਿਆਂ ਦੀ ਸਵਾਰੀ ਲਈ 5 ਮਿੰਟ ਵਾਸਤੇ 50 ਰੁਪਏ ਨਿਰਧਾਰਤ ਹਨ। ਹਾਂ, ਟਰੈਂਪੋਲਾਈਨ ਤੇ 50 ਰੁਪਏ ਦੇ ਕੇ ਬੱਚੇ 15 ਮਿੰਟ ਜ਼ਰੂਰ ਬਿਤਾ ਸਕਦੇ ਹਨ। ਬੋਟਿੰਗ ਲਈ 10 ਮਿੰਟਾਂ ਦੇ 100 ਰੁਪਏ ਰੱਖੇ ਗਏ ਹਨ ਅਤੇ 360 ਡਿਗਰੀ ਤੇ ਸੈਲਫੀ ਲੈਣ ਲਈ 50 ਰੁਪਏ ਫੀਸ ਰੱਖੀ ਗਈ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਦੱਸਣਾ। ਬਨੂੜ ਖਰੜ ਮਾਰਗ ਤੋਂ ਇਸ ਯਾਦਗਾਰ ਵੱਲ ਆਉਣ ਵਾਲਾ ਰਸਤਾ ਤਾਂ ਬਹੁਤ ਵਧੀਆ ਹੈ, ਪਰ ਇਸ ਯਾਦਗਾਰ ਦੇ ਪਿਛਵਾੜਿਓਂ ਜੋ ਰਸਤਾ ਮੋਹਾਲੀ ਵੱਲੋਂ ਆਉਂਦਾ ਹੈ, ਉਸ ਦੀ ਦੁਰਦਸ਼ਾ ਕੰਨਾਂ ਨੂੰ ਹੱਥ ਲਵਾ ਦਿੰਦੀ ਹੈ। ਇਸ ਯਾਦਗਾਰ ਦੀ ਦੇਖ ਰੇਖ ਇਸੇ ਮੋਹਾਲੀ ਦੀ ਸਾਂਭ ਸੰਭਾਲ ਕਰਨ ਵਾਲੇ ਅਦਾਰੇ ਗਮਾਡਾ ਦੇ ਹੱਥ ਵਿੱਚ ਹੈ, ਪਰ ਪਤਾ ਨਹੀਂ ਕਿਉਂ ਉਸ ਦੀ ਨਿਗਾਹ ਇਸ ਸੜਕ ਤੇ ਅਜੇ ਤੱਕ ਕਿਉਂ ਨਹੀਂ ਪਈ।